Punjab TV ਦੇ ਤਮਾਮ ਸਰੋਤਿਓ, ਸਤਿ ਸ਼੍ਰੀ ਅਕਾਲ। ਤੇ ਤੁਸੀਂ ਜਿਵੇਂ ਮੈਨੂੰ ਸਵਾਲ ਪੁੱਛਿਆ ਕਿ ਅੱਜ ਉੱਥੇ ਚਾਰ ਮੁੱਦੇ ਕਿਹੜੇ ਵਿਚਾਰੇ ਗਏ ਨੇ, ਮੈਂ ਸਭ ਤੋਂ ਪਹਿਲਾਂ ਦੱਸ ਦੇਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਜਾਂ ਉਸ ਪਰਿਵਾਰ ਦੀਆਂ ਉਹ ਗਲਤੀਆਂ, ਉਹ ਗੁਨਾਹ ਜਿਹੜੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਕੋਲ ਪੇਸ਼ ਹੋ ਕੇ ਹੀ ਕਿਤੇ ਨਾ ਕਿਤੇ ਬਖਸ਼ੇ ਜਾ ਸਕਦੇ ਨੇ, ਹੋਰ ਉਹਨਾਂ ਦਾ ਕੋਈ ਢੰਗ ਨਹੀਂ। ਇਹ ਕਹਿਣਾ ਸੀ ਅੱਜ ਉੱਥੇ ਪੇਸ਼ ਹੋਏ ਤਮਾਮ ਲੀਡਰਾਂ ਦਾ, ਜਿਨ੍ਹਾਂ ਦੇ ਵਿੱਚ ਬੀਬੀ ਜੰਗੀਰ ਕੌਰ, ਰਖੜਾ ਸਾਹਿਬ, ਚੰਦੂਮਾਜਰਾ ਸਾਹਿਬ, ਵਡਾਲਾ ਸਾਹਿਬ ਤੇ ਤਮਾਮ ਚਰਨਜੀਤ ਸਿੰਘ ਬਰਾੜ ਵਰਗੀਆਂ ਸ਼ਖਸੀਅਤਾਂ ਤੇ ਵੱਡੇ ਲੀਡਰ ਉੱਥੇ ਪਹੁੰਚੇ। ਤੁਸੀਂ ਚਾਰ ਮੁੱਦਿਆਂ ਦੀ ਗੱਲ ਕੀਤੀ ਹੈ। ਸਭ ਤੋਂ ਪਹਿਲਾਂ ਜਿਹੜਾ ਉੱਥੇ ਮੁੱਦਾ ਰੱਖਿਆ ਗਿਆ, ਉਹ ਸੀ ਸੌਦਾ ਸਾਧ ਵੱਲੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਨਕਲ ਕਰਦਿਆਂ ਅਨੰਦਪੁਰ ਸਾਹਿਬ ਦੇ ਵਿੱਚ ਜਿਸ ਤਰੀਕੇ ਉਹਨਾਂ ਨੇ ਖਾਲਸਾ ਪੰਥ ਸਾਜਿਆ ਤੇ ਕਿਤੇ ਨਾ ਕਿਤੇ ਉਹਦੀ ਨਕਲ ਕਰਦਿਆਂ ਸੌਦਾ ਸਾਧ ਵੱਲੋਂ ਜਿੱਥੇ ਪੰਜ ਪਿਆਰਿਆਂ ਦੀ ਜਗ੍ਹਾ ਸੱਤ ਸਿਤਾਰੇ ਬਣਾਏ ਗਏ, ਜਿੱਥੇ ਉਹਨੇ ਅੰਮ੍ਰਿਤ ਦੀ ਜਗ੍ਹਾ ਤੇ ਰੂਹੇ ਇੰਸਾਂ ਬਣਾਇਆ, ਜਿੱਥੇ ਦਸਮ ਪਿਤਾ ਨੇ ਸਾਡੇ ਨਾਲ ਸਿੰਘ ਤੇ ਕੌਰ ਲਾਇਆ, ਉੱਥੇ ਉਹ ਨਾਮ ਤੋਂ ਬਾਅਦ ਇੰਸਾਂ ਸੰਬੋਧਨ ਕਰਨਾ ਸ਼ੁਰੂ ਕਰ ਦਿੱਤਾ, ਜਿਹੜਾ ਅੱਜ ਤੱਕ ਬਰਕਰਾਰ ਹੈ। ਬਾਅਦ ਦੇ ਵਿੱਚ ਹਾਲਾਂਕਿ ਡੇਰਾ ਮੁਖੀ ਵੱਲੋਂ ਕੋਰਟ ਦੇ ਵਿੱਚ ਵੀ ਤੇ ਸਮੇਂ-ਸਮੇਂ ਦੇ ਉੱਤੇ ਇਹ ਕਿਹਾ ਗਿਆ ਕਿ ਮੈਂ ਮਹਾਰਾਜਿਆਂ ਵਰਗੀ ਪੁਸ਼ਾਕ ਪਾਈ ਸੀ। ਕਿਤੇ ਨਾ ਕਿਤੇ ਜੇ ਉਹਦੀ ਇਹ ਗੱਲ ਨੂੰ ਮੰਨ ਵੀ ਲਿਆ ਜਾਵੇ, ਪਰ ਤਮਾਮ ਅੰਮ੍ਰਿਤਪਾਨ ਦੀ ਦਾਤ ਔਰ ਅੰਮ੍ਰਿਤ ਤਿਆਰ ਕਰਨ ਦੀ ਵਿਧੀ ਔਰ ਪੰਥ ਸਾਜਣ ਦੀ ਨਕਲ ਉਸ ਨੇ ਸਲਾਦਪੁਰੇ ਡੇਰੇ ਦੇ ਵਿੱਚ ਕੀਤੀ ਸੀ। ਹੁਣ ਇੱਥੇ ਗੱਲ ਵਿਚਾਰਨ ਯੋਗ ਕਿਹੜੀ ਹੈ, ਜਿਹੜੀ ਕਿ ਅੱਜ ਉੱਥੇ ਅਕਾਲੀ ਦਲ ਦੇ ਉਹ ਤਮਾਮ ਲੀਡਰ ਗਏ ਨੇ ਕਿ ਇਹ ਗਲਤੀ, ਇਹ ਗੁਨਾਹ ਉਹ ਸਾਧ ਪੰਜਾਬ ਦੀ ਧਰਤੀ ਦੇ ਉੱਤੇ ਕਰਕੇ ਜਾਂਦਾ ਔਰ ਕਰਦਾ ਵੀ ਉਦੋਂ ਆ ਜਦੋਂ ਪੰਜਾਬ ਦੇ ਵਿੱਚ ਪੰਥ ਦੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦਾ ਰਾਜ ਹੁੰਦਾ। ਹੋਣਾ ਇਹ ਚਾਹੀਦਾ ਸੀ ਕਿ ਉਹ ਸਾਧ ਨੂੰ ਉਹ ਡੇਰੇ ਦੇ ਵਿੱਚੋਂ ਘੜੀਸ ਕੇ, ਖਿੱਚ ਕੇ ਲਿਆ ਕੇ, ਨੂੜ ਕੇ ਬੰਨ੍ਹ ਲਿਆ ਜਾਂਦਾ। ਪਰ ਹੁੰਦਾ ਕੀ ਆ ਕਿ 2007 ਦੀ ਇਹ ਘਟਨਾ ਦੇ ਵਿੱਚ ਪੰਥ ਦੀ ਮੌਜੂਦਾ ਸਰਕਾਰ, ਜਿਹਦੀ ਕਿ ਰਹਿਨੁਮਾਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਸੁਪੁੱਤਰ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਗ੍ਰਹਿ ਮੰਤਰੀ ਸੀਗੇ ਉਸ ਸਮੇਂ, 7 ਸਾਲ ਉਹਨਾਂ ਦੀ ਰਹਿਨੁਮਾਈ ਹੇਠ ਇਹ ਸੌਦਾ ਸਾਧ ਦੇ ਖਿਲਾਫ 295 ਦਾ ਚਲਾਨ ਪੇਸ਼ ਨਹੀਂ ਹੁੰਦਾ। ਜਿਸ ਗੱਲ ਤੋਂ ਸ਼ਹਿ ਲੈ ਕੇ ਇਹ ਸਾਧ ਸੈਸ਼ਨ ਕੋਰਟ ਦੇ ਵਿੱਚ ਪੇਸ਼ ਹੁੰਦਾ ਆਪਦੇ ਵਕੀਲਾਂ ਦੇ ਰਾਹੀਂ ਤੇ ਉੱਥੇ ਜਾ ਕੇ ਕੋਰਟ ਨੂੰ ਗੁਹਾਰ ਲਵਾਉਂਦਾ ਕਿ ਮੇਰੇ ਖਿਲਾਫ ਪੁਲਿਸ ਚਲਾਨ ਨਹੀਂ ਪੇਸ਼ ਕਰ ਚੁੱਕੀ ਔਰ ਇਹ ਕੇਸ ਦੇ ਵਿੱਚ ਕੁਝ ਵੀ ਨਹੀਂ ਹੈਗਾ ਤੇ ਮੈਨੂੰ ਇਹ ਕੇਸ ਦੇ ਵਿੱਚੋਂ ਬਾਇੱਜ਼ਤ ਬਰੀ ਕੀਤਾ ਜਾਵੇ, ਤੇ ਆਖਰ ਉਹ ਬਾਇੱਜ਼ਤ ਬਰੀ ਵੀ ਹੁੰਦਾ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਕਿ ਇਹ ਧੜਾ ਉਹਨਾਂ ਦੇ ਉੱਤੇ ਦੋਸ਼ ਲਾਉਂਦਾ ਕਿ ਆਪਦੀਆਂ ਯਾਰੀਆਂ ਇੱਥੋਂ ਹੀ ਤੱਕ ਨਹੀਂ ਪੁਗਾਈਆਂ। ਇਹ ਯਾਰੀਆਂ ਦੀ ਲਿਸਟ ਬੜੀ ਲੰਮੀ ਹੈ ਤੇ ਗੁਨਾਹਾਂ ਦੀ ਲਿਸਟ ਵੀ ਬੜੀ ਲੰਮੀ ਹੈ। ਇਸ ਤੋਂ ਬਾਅਦ ਦੂਜੀ ਗਲਤੀ ਉਹ ਕਰਦੇ ਨੇ ਇਹ ਸੌਦਾ ਸਾਧ ਨੂੰ ਬਿਨ ਮੰਗਿਆਂ ਮਾਫੀ ਦੇਣੀ। ਉਹਦੇ ਲਈ ਪੰਜ ਸਿੰਘ ਸਾਹਿਬਾਨਾਂ ਨੂੰ ਜਿਸ ਤਰੀਕੇ ਵਰਤਿਆ ਜਾਂਦਾ, ਉਹ ਕਿਤੇ ਨਾ ਕਿਤੇ ਗਿਆਨੀ ਗੁਰਮੁਖ ਸਿੰਘ ਹੋਣਾਂ ਨੇ ਆਪਣੀ ਜ਼ਬਾਨੀ ਸਾਨੂੰ ਸਭ ਨੂੰ ਦੱਸਿਆ ਕਿਸ ਤਰੀਕੇ ਸੀਐਮ ਹਾਊਸ ਦੇ ਵਿੱਚ ਪੰਜ ਸਿੰਘ ਸਾਹਿਬਾਨਾਂ ਨੂੰ ਬੁਲਾਇਆ ਜਾਂਦਾ, ਬੁਲਾ ਕੇ ਉਹਨਾਂ ਦੇ ਉੱਤੇ ਪ੍ਰੈਸ਼ਰ ਪਾਇਆ ਜਾਂਦਾ ਤੇ ਬਿਨ ਮੰਗਿਆ ਇਹ ਸਾਧ ਨੂੰ ਮਾਫੀ ਦਿੱਤੀ ਜਾਵੇ, ਜਿੱਥੇ ਕਿ ਉਹ ਸਿੰਘ ਸਾਹਿਬਾਨਾਂ ਚੋਂ ਬਹੁਤੇ ਸਿੰਘ ਸਾਹਿਬਾਨ ਸਹਿਮਤ ਵੀ ਨਹੀਂ ਸਨ। ਤੇ ਉਹਦੇ ਬਾਰੇ ਸਮੇਂ-ਸਮੇਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਸੁਖਦੇਵ ਸਿੰਘ ਭੌਰ ਨੇ ਵੀ ਤਮਾਮ ਵਸੀਲਿਆਂ ਦੇ ਰਾਹੀਂ ਉਹਨਾਂ ਨੇ ਬੜੇ ਵਿਸਤਾਰ ਦੇ ਵਿੱਚ ਦੱਸਿਆ ਸੀਗਾ ਕਿ ਦਲਜੀਤ ਸਿੰਘ ਚੀਮਾ ਨੇ ਕਿੱਥੇ ਮੀਟਿੰਗ ਬੁਲਾਈ ਤੇ ਜਿਹੜੀ ਉਹ ਚਿੱਠੀ ਵੀ ਸਿੰਘ ਸਾਹਿਬਾਨਾਂ ਕੋਲੇ ਪਹੁੰਚਾਈ ਗਈ, ਜਿਹਨੂੰ ਕਿ ਇਹ ਨਾਮ ਦਿੱਤਾ ਗਿਆ ਕਿ ਇਹ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਵੱਲੋਂ ਲਿਖੀ ਗਈ ਆ, ਜਿਹਦਾ ਕਿ ਰਾਮ ਰਹੀਮ ਵੱਲੋਂ ਆਪ ਹੀ ਇਹ ਕਹਿਣਾ ਸੀਗਾ ਕਿ ਮੈਂ ਅੱਜ ਤੱਕ ਨਾ ਕੌਮ ਦੇ ਜਥੇਦਾਰ ਨੂੰ ਤੇ ਨਾ ਕਿਸੇ ਸਰਕਾਰ ਨੂੰ ਕੋਈ ਚਿੱਠੀ ਨਹੀਂ ਲਿਖੀ। ਸੋ ਮੈਂ ਗੱਲ ਕਰਨੀ ਚਾਹੁੰਦਾ ਸੀਗਾ ਕਿ ਜਿਹੜਾ ਉਹਨਾਂ ਵੱਲੋਂ ਦੂਜਾ ਦੋਸ਼ ਲਾਇਆ ਮਾਫੀ ਦਾ, ਉਹ ਸਮੇਂ-ਸਮੇਂ ਤੇ ਜਥੇਦਾਰਾਂ ਨੇ ਵੀ ਪੰਥ ਅੱਗੇ ਪੇਸ਼ ਹੋ ਕੇ ਦੱਸਿਆ ਕਿ ਕਿਸ ਤਰੀਕੇ ਸਾਨੂੰ ਵਰਤਿਆ ਗਿਆ, ਸਾਡੇ ਤੇ ਪ੍ਰੈਸ਼ਰ ਪਾਇਆ ਗਿਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਤਮਾਮ ਲੀਡਰ ਜਿਹੜੇ ਕਿ ਜਦੋਂ ਬਾਹਰ ਹੋਏ, ਉਦੋਂ ਉਹਨਾਂ ਨੇ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਤੇ ਉਹ ਟੋਲੇ ਨੇ ਕਿਸ ਤਰੀਕੇ ਉਹ ਮਾਫੀ ਦੀ ਜਿਹੜੀ ਕਿ ਹੈਗੀ ਆ ਭੂਮਿਕਾ ਲਿਖੀ ਤੇ ਉਹਨੂੰ ਅਮਲੀ ਜਾਮਾ ਪਹਿਨਾਇਆ ਗਿਆ। ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਤੀਜੀ ਗਲਤੀ ਉੱਥੇ ਲਿਖੀ ਆ, ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬੁਰਜ ਜਵਾਹਰ ਸਿੰਘ ਵਾਲਾ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਚੋਰੀ ਹੋਣਾ। ਤੇ ਬੜੀ ਮੰਦਭਾਗੀ ਗੱਲ ਹੈ ਸਾਧ ਸੰਗਤ ਜੀ ਕਿ ਫਿਰ ਪੰਥ ਦੀ ਸਰਕਾਰ ਹੁੰਦਿਆਂ, ਸੁਖਬੀਰ ਸਿੰਘ ਬਾਦਲ ਦੇ ਗ੍ਰਹਿ ਮੰਤਰੀ ਹੁੰਦਿਆਂ 6 ਮਹੀਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਚੋਰੀ ਨਹੀਂ ਹੋਏ, ਲਾਪਤਾ ਹੋਏ ਔਰ ਚੋਰੀ ਹੁੰਦਿਆਂ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋ ਜਾਂਦੀ ਹੈ। ਹੁਣ ਇੱਥੇ ਇੱਕ ਪਾਸੇ ਬੜੀ ਵਿਚਾਰਨ ਵਾਲੀ ਗੱਲ ਹੈ ਕਿ ਸੂਬੇ ਦਾ ਮੁੱਖ ਮੰਤਰੀ ਜਿਹੜਾ ਇਹ ਗੱਲ ਕਹਿੰਦਾ ਹੁੰਦਾ ਸੀਗਾ ਕਿ ਮੈਨੂੰ ਧਰਤੀ ਤੇ ਜਾਂਦੀ ਹੋਈ ਕੀੜੀ ਦਿਸਦੀ ਆ, ਉਹਦੇ ਰਾਜ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਚਬਰ ਛਤਰ ਤਖਤ ਦੇ ਮਾਲਕ ਚੋਰੀ ਹੋ ਜਾਂਦੇ ਆ, ਉਹਨਾਂ ਦੀ ਬੇਅਦਬੀ ਹੋ ਜਾਂਦੀ ਆ, ਪਰ 6 ਮਹੀਨੇ ਇਹ ਅੰਨ੍ਹੀ, ਇਹ ਬੋਲੀ ਸਰਕਾਰ ਦੇ ਕੰਨਾਂ ਦੇ ਉੱਤੇ ਜੂੰ ਨਹੀਂ ਸਰਕਦੀ। ਕਦੇ ਵਿਸਤਾਰ ਦੇ ਵਿੱਚ ਫਿਰ ਗੱਲ ਕਰਾਂਗੇ, ਪਰ ਮੈਂ ਅੱਜ ਦੱਸਣਾ ਚਾਹੁੰਦਾ ਕਿ ਉਹਦੇ ਰੋਸ ਦੇ ਵਜੋਂ ਸੰਗਤ ਜਦੋਂ ਕੋਟਕਪੂਰਾ ਧਰਨਾ ਲਾਉਂਦੀ ਆ ਤਾਂ ਉਹਦੇ ਉੱਤੇ ਡਾਂਗਾਂ, ਉਹਦੇ ਉੱਤੇ ਗੰਦੇ ਪਾਣੀ ਦੀਆਂ ਬੁਛਾੜਾਂ ਤੇ ਉਹਦੇ ਉੱਤੇ ਆਖਰ ਦੇ ਉੱਤੇ ਇਹਨਾਂ ਦੀ ਪੁਲਿਸ, ਜਿਹੜੀ ਕਿ ਬਾਅਦ ਦੇ ਵਿੱਚ ਪੰਥ ਸਰਕਾਰ ਨੇ ਅਣਪਛਾਤੀ ਪੁਲਿਸ ਕਿਹਾ, ਉਹਨੇ ਗੋਲੀਆਂ ਚਲਾਈਆਂ, ਜਿਹਦੇ ਨਾਲ ਦੋ ਸਿੰਘ ਸ਼ਹੀਦ ਹੋਏ। ਹੁਣ ਇੱਥੇ ਮੈਂ ਅੱਜ ਤੁਹਾਨੂੰ ਇੱਕ ਗੱਲ ਹੋਰ ਵੀ ਕੋਟ ਕਰ ਦੇਣੀ ਚਾਹੁੰਦਾ ਕਿ ਇਹ ਪੰਥ ਦੀ ਸਰਕਾਰ ਦੇ ਵਿੱਚ ਇੱਕ ਹੋਰ ਘਟਨਾ ਹੁੰਦੀ ਹੈ ਜਲੰਧਰ ਦੇ ਵਿੱਚ ਇੱਕ ਡੇਰਾ ਆਉਂਦਾ, ਡੇਰਾ ਬੱਲਾਂ, ਉਹਦੇ ਇੱਕ ਮੁਖੀ ਦਾ ਕਤਲ ਹੋ ਜਾਂਦਾ ਵਿਆਨਾ ਦੇ ਵਿੱਚ। ਜਲੰਧਰ ਸ਼ਹਿਰ ਨੂੰ ਉਹਦੇ ਚੇਲੇ ਤੇ ਅਨੁਯਾਈ ਫੂਕ ਕੇ ਤਬਾਹ ਕਰ ਦਿੰਦੇ ਨੇ। ਰੋਡਵੇਜ਼ ਦੀਆਂ ਬੱਸਾਂ, ਰੇਲ ਗੱਡੀਆਂ, ਤਮਾਮ ਸਰਕਾਰੀ ਇਮਾਰਤਾਂ ਫੂਕੀਆਂ ਜਾਂਦੀਆਂ ਨੇ, ਪਰ ਇਹ ਪੰਥ ਦੀ ਸਰਕਾਰ ਦੇ ਵਿੱਚ ਡੇਰਾ ਬੱਲਾਂ ਦੇ ਕਿਸੇ ਵਰਕਰ ਦੇ ਉੱਤੇ ਇੱਕ ਲਾਠੀ ਨਹੀਂ ਚਲਾਈ ਜਾਂਦੀ, ਕਿਸੇ ਦੇ ਉੱਤੇ ਅੱਥਰੂ ਗੈਸ ਨਹੀਂ ਸੁੱਟਿਆ ਜਾਂਦਾ, ਕਿਸੇ ਦੇ ਉੱਤੇ ਗੰਦਾ ਪਾਣੀ ਨਹੀਂ ਪਾਇਆ ਜਾਂਦਾ ਤੇ ਗੋਲੀਆਂ ਚਲਾਉਣੀਆਂ ਬੜੀ ਦੂਰ ਦੀ ਗੱਲ ਸੀ। ਸੋ ਇਹ ਗੱਲਾਂ ਅੱਜ ਉਹਨਾਂ ਨੇ ਦੂਜੀ ਗਲਤੀ ਇੱਥੇ ਇਹ ਲਿਖੀ ਕਿ ਇਹ ਜਦੋਂ ਬੇਅਦਬੀਆਂ ਹੋ ਗਈਆਂ, ਬੇਅਦਬੀਆਂ ਹੋਣ ਦੇ ਬਾਵਜੂਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਲੱਭਣ ਦੀ ਬਜਾਏ ਜਦੋਂ ਉਹਨਾਂ ਸਰੂਪਾਂ ਦੇ ਬਰਗਾੜੀ ਮਲਕੇ, ਬਰਗਾੜੀ ਦੇ ਵਿੱਚ ਮਲਕੇ ਤੇ ਤੀਜੀ ਘਟਨਾ ਜਿਹੜੀ ਹੁੰਦੀ ਹੈ ਭਗਤਾ ਭਾਈ ਦੇ ਵਿੱਚ, ਇਹ ਤਿੰਨ ਬੇਅਦਬੀਆਂ ਹੁੰਦੀਆਂ ਜਿਹੜੀਆਂ ਸਿੱਧਾ ਸਿੱਧਾ ਮਹਿੰਦਰਪਾਲ ਬਿੱਟੂ ਤੇ ਉਹਦੇ ਸਾਥੀਆਂ ਵੱਲੋਂ ਜਿਹੜੀਆਂ ਕੀਤੀਆਂ ਜਾਂਦੀਆਂ ਨੇ, ਜਿਹਦੇ ਵਿੱਚ ਸਿੱਧਾ ਸਿੱਧਾ ਜਿਹੜਾ ਕਿ ਹੁਣ ਮੌਕੇ ਦੀ ਸਰਕਾਰ ਉਹਦੇ ਪੀਏ ਨੂੰ, ਹਰਸ਼ ਧੂਰੀ ਨੂੰ ਫੜ ਕੇ ਲੈ ਕੇ ਆਈ ਆ। ਇਹ ਸਿੱਧੀਆਂ ਸਿੱਧੀਆਂ ਡੇਰਾ ਸਿਰਸਾ ਦੇ ਨਾਲ ਇਹਦੀਆਂ ਤਾਰਾਂ ਜੁੜਦੀਆਂ ਨੇ। ਪਤਾ ਉਸ ਟਾਈਮ ਵੀ ਹੁੰਦਾ, ਲੋਕਲ ਸੰਗਤ ਉਸ ਟਾਈਮ ਵੀ ਰੋ ਕੇ ਪਿੱਟ ਕੇ ਵਾਰ-ਵਾਰ ਦੁਹਾਈ ਦਿੰਦੀ ਆ, ਕਿਉਂਕਿ ਇਹ ਡੇਰਾ ਸਿਰਸਾ ਵੱਲੋਂ ਇੱਕ ਹੱਥ ਲਿਖਤ ਨੋਟ ਲਿਖਿਆ ਜਾਂਦਾ ਕਿ ਤੁਹਾਡਾ ਗੁੰਮ ਹੋਇਆ ਗੁਰੂ ਅਸੀਂ ਚੱਕਿਆ, ਸਾਡੇ ਕੋਲ ਹੈ, ਜੇ ਜ਼ੋਰ ਲਾ ਲਓ ਲਾ ਲਓ, ਜੇ ਲੱਭ ਸਕਦੇ ਹੋ ਤਾਂ ਲੱਭ ਲਓ। ਕਿਤੇ ਨਾ ਕਿਤੇ ਸਿੱਖ ਸੰਗਤ ਨੂੰ, ਪੰਥ ਨੂੰ ਵਾਸਤਾ ਨਹੀਂ ਪਾਇਆ ਗਿਆ। ਕਿਤੇ ਨਾ ਕਿਤੇ ਜਦੋਂ ਸੰਗਤਾਂ ਰੋ ਰਹੀਆਂ ਸਨ, ਉਹਨਾਂ ਨੂੰ ਚੈਲੰਜ ਕੀਤਾ ਗਿਆ। ਪਰ ਦੁੱਖ ਦੀ ਗੱਲ ਹੈ ਕਿ ਪੰਥ ਦੀ ਸਰਕਾਰ ਕਹਾਉਣ ਵਾਲੀ, ਆਪਦੇ ਆਪ ਨੂੰ ਪੰਥਕ ਕਹਾਉਣ ਵਾਲੇ ਗ੍ਰਹਿ ਮੰਤਰੀ ਸੁਖਬੀਰ ਸਿੰਘ ਬਾਦਲ 6 ਮਹੀਨੇ ਇਹਨਾਂ ਨੇ ਨਾ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲੱਭਣ ਦੀ ਕੋਸ਼ਿਸ਼ ਕੀਤੀ, ਤੇ ਜੇ ਕਿਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲੱਭ ਲਏ ਜਾਂਦੇ ਤਾਂ ਸਾਧ ਸੰਗਤ ਉਹ ਬੇਅਦਬੀਆਂ ਹੋਣੀਆਂ ਨਹੀਂ ਸਨ। ਪਰ ਜਿਹੜੀ ਉਹਦਾ ਬੇਅਦਬੀ ਦਾ ਹੋਣਾ, ਬੇਅਦਬੀ ਦੇ ਉਪਰੰਤ ਸਿੰਘਾਂ ਦੇ ਉੱਤੇ ਗੋਲੀ ਚਲਾਉਣੀ ਤੇ ਪੁਲਿਸ ਦਾ ਅਣਪਛਾਤੀ ਕਰਨਾ, ਤੇ ਚੌਥੀ ਗੁਨਾਹ ਜਿਹੜਾ ਅੱਜ ਉਹ ਲਿਖ ਕੇ ਦੇ ਕੇ ਆਏ ਆ, ਉਹ ਸੁਮੇਧ ਸੈਣੀ ਤੇ ਇਜ਼ਹਾਰ ਆਲਮ ਵਰਗੇ ਕੇਪੀਐਸ ਗਿੱਲ ਦੇ ਬੁੱਚੜ ਦਰਿੰਦਿਆਂ ਨੂੰ ਵੱਡੀਆਂ ਉਪਾਧੀਆਂ ਦੇਣੀਆਂ, ਡੀਜੀਪੀ ਦੇ ਰੈਂਕ ਦੇਣੇ, ਇਜ਼ਹਾਰ ਆਲਮ ਦੀ ਧਰਮ ਪਤਨੀ ਨੂੰ ਐਮਐਲਏ ਬਣਾਉਣਾ, ਸੰਸਦੀ ਸਕੱਤਰ ਬਣਾਉਣਾ, ਵੱਡੇ ਅਹੁਦਿਆਂ ਤੇ ਦੇਣਾ। ਮੈਂ ਦੱਸ ਦੇਣੀ ਚਾਹੁੰਦਾ ਕਿ ਇਹ ਇਜ਼ਹਾਰ ਆਲਮ ਉਹੀ ਆਲਮ ਹੈ ਜਿਹਦੀ ਆਲਮ ਸੈਨਾ ਦੇ ਨਾਲ ਇਹਨੇ ਐਸਐਸਪੀ ਜਲੰਧਰ ਹੁੰਦਿਆਂ ਨਕੋਦਰ ਦੇ ਵਿੱਚ ਬੇਅਦਬੀ ਹੋਈ ਤੇ ਦੋ ਨੌਜਵਾਨ, ਚਾਰ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਸੀ, ਜਦੋਂ ਕਿ ਇੱਥੋਂ ਤੱਕ ਵੀ ਦੋਸ਼ ਲੱਗੇ ਸਨ ਕਿ ਇੱਕ ਨੌਜਵਾਨਾਂ ਦੇ ਮੂੰਹ ਦੇ ਵਿੱਚ ਪਿਸਟਲ ਪਾ ਕੇ ਗੋਲੀਆਂ ਚਲਾਈਆਂ ਗਈਆਂ। ਇਹ ਇਜ਼ਹਾਰ ਆਲਮ ਉਸ ਟਾਈਮ ਜਲੰਧਰ ਦਾ SSP ਸੀਗਾ। ਗੱਲਾਂ ਹੁੰਦੀਆਂ ਨੇ, ਸਵਾਲ ਉੱਠਦੇ ਨੇ ਪੰਥ ਦੇ ਕਿ ਕਿਉਂ ਪੰਥ ਦੀ ਸਰਕਾਰ ਹੁੰਦਿਆਂ ਪੰਥ ਦੇ ਉੱਤੇ ਹੀ ਤਸੀਹੇ ਦਿੱਤੇ ਜਾਂਦੇ ਨੇ। ਇਹਦੇ ਨਾਲ ਇੱਕ ਗੱਲ ਮੈਂ ਤੁਹਾਨੂੰ ਅੱਜ ਇਹਦੇ ਤੋਂ ਲਹਿਦਾ ਦੱਸ ਦੇਣੀ ਚਾਹੁੰਦਾ ਕਿ ਇਸੇ ਪੰਥ ਦੀ ਸਰਕਾਰ ਸੀਗੀ, ਇਸ ਪੰਥ ਦੀ ਸਰਕਾਰ ਦੇ ਵਿੱਚ ਜਿਹੜਾ ਅੱਜ ਉਹ ਆਸ਼ੂਤੋਸ਼ ਨੂਰ ਮਹਿਲ ਡੇਰੇ ਵਾਲਾ ਫਰਿੱਜ ਦੇ ਵਿੱਚ ਪਿਆ, ਉਹ ਜਿਉਂਦਾ ਹੁੰਦਾ, ਉਹ ਲੁਧਿਆਣੇ ਦੇ ਵਿੱਚ ਆਪਣੇ ਕੂੜ ਪ੍ਰਚਾਰ ਦੀ ਦੁਕਾਨ ਖੋਲ੍ਹਣ ਦੀ ਕੋਸ਼ਿਸ਼ ਕਰਦਾ, ਆਪਦੇ ਪ੍ਰਚਾਰ ਦੇ ਲਈ ਇਹਨਾਂ ਤੋਂ ਇਜਾਜ਼ਤ ਮੰਗਦਾ ਤੇ ਉਹਨੂੰ ਇਜਾਜ਼ਤ ਮਿਲ ਜਾਂਦੀ ਆ। ਉਸ ਟਾਈਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਨ ਮੱਕੜ ਸਾਹਿਬ। ਲੁਧਿਆਣੇ ਦੀਆਂ ਤਮਾਮ ਸਿੱਖ ਸੰਗਤਾਂ ਜਾ ਕੇ ਮੱਕੜ ਸਾਹਿਬ ਨੂੰ ਲੈ ਕੇ ਇਸੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਗੁਹਾਰ ਲਾਉਂਦੀਆਂ ਨੇ ਕਿ ਸੁਖਬੀਰ ਜੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਹ ਜਿਹੜਾ ਨਕਲੀ ਸਾਧ ਆ, ਇਹਦੇ ਉੱਤੇ ਪਾਬੰਦੀਆਂ ਲੱਗੀਆਂ ਨੇ, ਤੁਸੀਂ ਇਹਦਾ ਪ੍ਰੋਗਰਾਮ ਨਾ ਕਰਾਓ, ਲੁਧਿਆਣੇ ਦੇ ਵਿੱਚ ਮਾਹੌਲ ਖਰਾਬ ਹੋ ਜਾਊਗਾ। ਇਹ ਸੁਖਬੀਰ ਸਿੰਘ ਬਾਦਲ ਕਹਿੰਦਾ, ਨਾ ਜੀ, ਇਹ ਗੱਲ ਹੀ ਨਹੀਂ ਹੋ ਸਕਦੀ, ਕਿੱਦਾਂ ਹੋ ਜੂ, ਮੈਂ ਹੋਣ ਨਹੀਂ ਦਿੰਦਾ। ਪਰ ਸਾਧ ਸੰਗਤ ਜੀ, ਸਮਾਂ ਆਉਂਦਾ, ਟਾਈਮ ਆਉਂਦਾ, ਉਹਦਾ ਕੂੜ ਪ੍ਰਚਾਰ ਦੀ ਦੁਕਾਨ ਖੁੱਲ੍ਹਦੀ ਆ। ਉਸ ਟਾਈਮ ਬਾਬਾ ਹਰਨਾਮ ਸਿੰਘ ਖਾਲਸਾ ਦਮਦਮੀ ਟਕਸਾਲ ਤੇ ਉਹਨਾਂ ਦੇ ਨਾਲ ਭਾਈ ਰਣਜੀਤ ਸਿੰਘ ਖਾਲਸਾ ਢੱਡਰੀਆਂ ਵਾਲੇ ਉਹਦਾ ਵਿਰੋਧ ਕਰਦੇ ਨੇ ਤੇ ਮੈਂ ਉਹ ਵਿਰੋਧ ਦੇ ਵਿੱਚ ਸੀਗਾ। ਭਾਈ ਦਰਸ਼ਨ ਸਿੰਘ ਲੁਹਾਰਾ ਦੇ ਸਿੱਧਾ ਫਾਇਰ ਵੱਜਦਾ ਤੇ ਭਾਈ ਦਰਸ਼ਨ ਸਿੰਘ ਲੁਹਾਰਾ ਉੱਥੇ ਸ਼ਹੀਦ ਹੁੰਦੇ ਨੇ ਤੇ 4 ਤੋਂ 5 ਸਾਡੇ ਸਿੰਘ, ਜਿਨ੍ਹਾਂ ਦੇ ਕਿਸੇ ਦੇ ਲੱਤ ਦੇ ਵਿੱਚ ਫਾਇਰ ਵੱਜਦਾ, ਕਿਸੇ ਦੇ ਪੱਟ ਦੇ ਵਿੱਚ ਫਾਇਰ ਵੱਜਦਾ। ਫਿਰ ਮੈਂ ਇਹਦੇ ਨਾਲ ਇੱਕ ਗੱਲ ਹੋਰ ਤੁਹਾਨੂੰ ਦੱਸ ਦੇਣੀ ਚਾਹੁੰਦਾ ਕਿ ਇਸੇ ਪੰਥ ਦੀ ਸਰਕਾਰ ਦੇ ਵਿੱਚ ਪਠਾਨਕੋਟ ਦੇ ਵਿੱਚ, ਗੁਰਦਾਸਪੁਰ ਦੇ ਵਿੱਚ ਸਾਡਾ ਚੌੜ ਸਿੱਧਵਾਂ ਨੌਜਵਾਨ ਸ਼ਹੀਦ ਹੁੰਦਾ ਤੇ ਪੰਥ ਦੁਹਾਈਆਂ ਦੇ ਦੇ ਕੇ ਪੁੱਛਦਾ ਸੁਖਬੀਰ ਸਿੰਘ ਬਾਦਲ ਨੂੰ ਤੇ ਉਹਦੀ ਜੁੰਡਲੀ ਨੂੰ ਕਿ ਤੇਰੀ ਸਰਕਾਰ ਦੀਆਂ, ਤੇਰੀ ਪੁਲਿਸ ਦੀਆਂ ਗੋਲੀਆਂ ਸਿਰਫ ਪੰਥ ਲਈ ਤੇ ਖਾਲਸਾ ਪੰਥ ਦੇ ਨੌਜਵਾਨਾਂ ਲਈ ਬਣੀਆਂ ਨੇ, ਕੀ ਇਹ ਦੁਸ਼ਮਣ ਲਈ ਨਹੀਂ ਬਣੀਆਂ? ਕੀ ਤੇਰੀ ਗੋਲੀ ਇਹ ਜਿਹੜੀ ਹੈਗੀ ਆ, ਇਹ ਡੇਰਾ ਸਿਰਸਾ ਦੇ ਮੁਖੀ ਦੇ ਲਈ ਨਹੀਂ ਬਣੀ? ਤੂੰ ਉਹਦੇ ਨਹੀਂ ਮਾਰ ਸਕਦਾ ਸੀਗਾ? ਪਰ ਇਹ ਜਿਹੜੀਆਂ ਗੱਲਾਂ, ਚਲੋ ਅੱਜ ਇਹ ਗੱਲਾਂ ਜਿਹੜੀਆਂ ਆਪਾਂ ਵਿਚਾਰੀਆਂ ਨੇ, ਇਹ ਤਮਾਮ ਲੀਡਰਾਂ ਵੱਲੋਂ ਕੀਤੀਆਂ ਗਈਆਂ ਨੇ, ਭਾਵੇਂ ਕਿ ਇਹ ਦੇਰ ਆਏ ਨੇ, ਭਾਵੇਂ ਕਿ ਬੜਾ ਲੇਟ ਆਏ ਨੇ, ਪਰ ਮੈਨੂੰ ਲੱਗਦਾ ਫਿਰ ਵੀ ਕਿਤੇ ਨਾ ਕਿਤੇ ਇਹ ਜੇ ਲਾ ਲਈਏ ਤਾਂ ਇਹਨਾਂ ਦਾ ਲੇਟ ਆਉਣਾ ਸਵਾਲ ਜ਼ਰੂਰ ਉਠਾਉਂਦਾ, ਸਵਾਲ ਬੜੇ ਖੜ੍ਹੇ ਹੁੰਦੇ ਨੇ। ਪਰ ਮੈਨੂੰ ਲੱਗਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋਣਾ, ਇਹਨਾਂ ਗੁਨਾਹਾਂ ਦੀ ਮਾਫੀ ਮੰਗਣਾ, ਕਿਤੇ ਨਾ ਕਿਤੇ ਜੇ ਜ਼ਿਆਦਾ ਨਹੀਂ ਤੇ ਕੁਝ ਲੀਡਰਾਂ ਦਾ ਆਪਦੀ ਆਤਮਾ ਦੇ ਉੱਤੋਂ ਇਹ ਬੋਝ ਲਾਹੁਣਾ ਸੀਗਾ ਕਿ ਘੱਟੋ ਘੱਟ ਜਦੋਂ ਅਸੀਂ ਇਸ ਪਰਮਾਰਥ ਤੋਂ ਜਾਈਏ ਤਾਂ ਸਾਡੇ ਆਤਮਾ ਦੇ ਉੱਤੇ ਇਹ ਬੋਝ ਨਾ ਹੋਵੇ ਤੇ ਅਸੀਂ ਪੰਥ ਦਾ ਮਿਹਣਾ ਨਾ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।